ਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰਾਜਾ ਵੜਿੰਗ ਨਤਮਸਤਕ ਹੋਏ ਤੇ ਮੈਨੇਜਰ ਹਰਪ੍ਰੀਤ ਸਿੰਘ ਢੰਗੇੜਾ ਨਾਲ ਕੀਤੀ ਮੁਲਾਕਾਤ ਉਹਨਾਂ ਪ੍ਰਸ਼ਨਾਂ ਗੱਲਬਾਤ ਕਰਦੇ ਕਿ ਆ ਕੀ ਮੈਨੂੰ ਸ਼ਰਮ ਆ ਰਹੀ ਹੈ ਕਿ ਨਾ ਤਾਂ ਪੰਜਾਬ ਸਰਕਾਰ ਅਤੇ ਨਾ ਹੀ ਕੇਂਦਰ ਸਰਕਾਰ ਉਸ ਸ਼ਾਤਰ ਦਿਮਾਗ ਨੂੰ ਫੜ ਨਹੀਂ ਸਕੀ ਦੋਨੋਂ ਸਰਕਾਰਾਂ ਫੇਲੀਅਰ ਸਾਬਤ ਹੋਈਆਂ ਨੇ ਇੰਨੇ ਦਿਨਾਂ ਤੱਕ ਉਹ ਕੋਈ ਸ਼ਾਤਰ ਸਰਕਾਰ ਦੀ ਪਹੁੰਚ ਤੋਂ ਬਾਹਰ ਹੈ ਅੱਜ ਮੈਂ ਔਜਲਾ ਸਾਹਿਬ ਤੇ तमाम सारे ਸਾਥੀਆਂ ਦੇ ਨਾਲ ਗੁਰੂ ਘਰ ਦੇ ਸਾਂਝੀ ਵਾਰਤਕ ਦਾ ਜਿਹੜੇ ਪ੍ਰਤੀਕ ਹੈ ਉੱਥੇ ਮੈਂ ਨਗਮਸਤ ਖੋਣ ਵਾਸਤੇ ਆਇਆ ਹਾਂ। ਜੀ। ਅਤੇ ਜਿਸ ਪ੍ਰਕਾਰ ਇਹ ਔਜਲਾ ਸਾਹਿਬ ਨੇ ਵੀ ਮੈਨੂੰ ਜਾਣਕਾਰੀ ਦਿੱਤੀ ਤੇ ਮੀਡੀਆ ਦੇ ਰਾਹੀਂ ਵੀ ਇਹ ਜਾਣਕਾਰੀ ਮਿਲੀ। ਕਿਸ ਪ੍ਰਕਾਰ ਸਾਡੇ ਇਸ ਅਸਥਾਨ ਨੂੰ ਮਗਰਲੇ ਕਈ ਦਿਨਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਐ ਈਮੇਲ ਦੇ ਰਾਹੀਂ ਮੈਨੂੰ ਲੱਗਦਾ ਕਿ ਇਹ ਬੜੀ ਦੁਖਦਾਈ ਘਟਨਾ ਐ ਬੜਾ ਦੁਖਦਾਈ ਘਟਨਾ ਕਰਮ ਐ ਕਿਉਂਕਿ ਇੱਥੇ ਨਾ ਕੋਈ ਜਾਤ ਪਾਤ ਐ ਇਹ ਸ਼ਬਦਾ ਸਾਂਝਾ ਕਰ ਐ ਜਿਹੜਾ ਸਾਡੇ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਐ ਔਰ ਇੱਥੇ ਆ ਕੇ ਸਭ ਦਿਆਂ ਨਾ ਕੇਵਲ ਸਿੱਖਾਂ ਦੀਆਂ ਹਰ ਵਿਅਕਤੀ ਦੀਆਂ ਮਨੋ ਕਾਮਨਾ ਪੂਰੀਆਂ ਹੁੰਦੀਆਂ ਆ ਅਰਦਾਸਾਂ ਪੂਰੀਆਂ ਹੁੰਦੀਆਂ ਆ ਇਸ ਘਰ ਤੇ ਜਦੋਂ ਬੰਦਾ ਆਉਂਦਾ ਤੇ ਉਥੋਂ ਫਿਰ ਕੁਝ ਨਾ ਕੁਝ ਲੈ ਕੇ ਜਾਂਦਾ ਉਸ ਘਰ ਦੇ ਵਾਸਤੇ بڑے بڑے ਇਥੇ ਹਮਲੇ ਹੋਏ ਬੜੀਆਂ ਬੜੀਆਂ ਘਟਨਾ ਕਰਮ ਹੋਏ ਬੜੀਆਂ ਬੜੀਆਂ ਤਾਕਤਾਂ ਇੱਧਰ ਉੱਧਰ ਮਾੜੇ ਹਾਲਾਤ ਰਹੇ ਪੰਜਾਬ ਦੇ ਲੇਕਿਨ ਇਸ ਘਰ ਨੂੰ ਹਮੇਸ਼ਾ ਜਿਹੜੀਆਂ ਪਰੰਪਰਾਵਾਂ ਸਨ ਆਪਣੀਆਂ ਪਾਰਟੀਆਂ ਤੋਂ ਆਸੇ-ਪਾਸੇ ਉੱਪਰ ਉੱਠ ਕੇ ਹਰ ਆਪਣੀਆਂ ਧਰ ਬਹੁਤ ਪਾਸੇ ਉੱਪਰ ਉੱਠ ਕੇ ਇਸ ਘਰ ਦੀ ਗੱਲ ਹਮੇਸ਼ਾ ਕੀਤੀ ਸੋ ਇਹ ਜਿਹੜੀ ਈਮੇਲ ਆ ਰਹੀ ਹੈ ਮੈਨੂੰ ਮੈਂ ਸ਼ਰਮਿੰਦਾ ਹਾਂ ਮੈਂ ਵੀ ਮੈਂਬਰ ਆਫ ਪਾਰਲੀਮੈਂਟ ਹਾਂ ਕਿ ਹਜੇ ਤੱਕ ਸਾਡੀਆਂ ਸਰਕਾਰਾਂ ਨੇ ਜੇ ਇਸ ਘਰ ਨੂੰ ਜਿਸ ਪ੍ਰਕਾਰ ਦੀਆਂ ਧਮਕੀ ਭਰੀਆਂ ਈਮੇਲਾਂ ਆ ਰਹੀਆਂ ਹਨ ਉਹਨਾਂ ਬਾਰੇ ਹਜੇ ਕੋਈ ਕੌਗਨੀਸੈਂਸ ਨਹੀਂ ਲਿਆ ਯਾਨੀ ਉਹਨਾਂ ਤੇ ਕਿਸੇ ਪ੍ਰਕਾਰ ਦਾ ਕੋਈ ਨਾਤਾ ਸਰਕਾਰ ਦਾ ਦੋ ਦਿਨ ਸੈਸ਼ਨ ਚੱਲਿਆ ਤਿੰਨ ਦਿਨ ਪੂਰੇ ਵਿੱਚ ਇਹਰੇ ਬਾਰੇ ਜਾਣਕਾਰੀ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਂ ਪੰਜਾਬ ਦੀ ਸਰਕਾਰ ਵੱਲੋਂ ਤੇ ਨਾ ਹੀ ਕੇਂਦਰ ਸਰਕਾਰ ਨੇ ਕਿਸੇ ਪ੍ਰਕਾਰ ਦੀ ਕੋਈ ਗੱਲਬਾਤ ਟਿੱਪਾ ਟਿੱਪਨੀ ਕੀਤੀ ਕਿਉਂਕਿ ਇਹ ਕੋਈ ਛੋਟਾ ਸਥਾਨ ਤਾਂ ਨਹੀਂ ਹੈ ਸਾਈਬਰ ਕ੍ਰਾਈਮ ਤਾਂ ਦੇਸ਼ ਦੇ ਅੰਦਰ ਉਰਜਾਦਾ ਹੁੰਦੇ ਆ ਲੇਕਿਨ ਇਸ ਤਰ੍ਹਾਂ ਦੇ ਹੁਣ ਤੱਕ ਦੇਸ਼ ਦੇ ਗ੍ਰਹਿ ਮੰਤਰੀ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਇਹਦੇ ਤੇ ਕੋਈ ਨਾ ਕੋਈ ਵੱਡਾ ਉਪਰਾਲਾ ਕਰਨਾ ਚਾਹੀਦਾ ਸੀਗਾ ਤੇ ਪੁਲਿਸ ਦਾ ਦਾਅਵਾ ਹੈ ਕਿ ਅਸੀਂ ਉਸ ਈਮੇਲ ਵਾਲੇ ਨੂੰ ਫੜ ਲਿਆ ਲੈਕਿਨ ਇਸ ਤੋਂ ਬਾਅਦ ਜਾਣਕਾਰੀ ਦੇ ਮੁਤਾਬਕ ਕੀ ਈਮੇਲ ਦੁਆਰਾ ਆਈ ਹੈ ਉਹਦੇ ਚੋਂ ਨੇ ਈਮੇਲ ਜਿਹਨੇ ਲਿਖੀ ਉਹਨੇ ਕਿਹਾ ਕਿ ਪੁਲਿਸ ਨੇ ਗਲਤ ਬੰਦਾ ਫੜਿਆ ਹੈ ਯਾਰ ਮਤਲਬ ਤੁਸੀਂ ਦੇਖੋ ਕਿੰਨਾ ਛਾਤਰ ਆਦਮੀ ਹੋਏਗਾ ਮੈਥਿਓਜਨਾ ਸਾਹਿਬ ਗੱਲ ਕਰ ਰਹੇ ਸੀ ਕਿ ਜਿਹੜਾ ਬੰਦਾ ਹਜੇ ਤੱਕ ਪੰਜਾਬ ਪੁਲਿਸ ਦੀ ਜਾਂ ਸਰਕਾਰ ਦੀਆਂ ਨਜ਼ਰਾਂ ਤੋਂ ਇੰਨੇ ਦਿਨਾਂ ਤੋਂ ਬਚ ਰਿਹਾ ਹੈ ਇਸ ਸਥਾਨ ਤੇ ਤਾਂ ਕੋਈ ਪਰਿੰਦਾ ਵੀ ਅਗਰ ਪਰ ਮਾਰਦਾ ਹੈ ਮੈਂ ਸਮਝਦਾ ਕਿ ਉਹਰੇ ਵੀ ਖਬਰ ਹੋਣੀ ਚਾਹੀਦੀ ਹੈ ਸਰਕਾਰਾਂ ਨੂੰ ਦੋਨਾਂ ਸਰਕਾਰਾਂ ਦਾ ਬਹੁਤ ਵੱਡਾ ਨੈਟਵਰਕ ਹੈਗਾ ਔਰ ਮੈਂ ਕਹਿੰਦਾ ਕਿ ਦੋਨੋਂ ਸਰਕਾਰਾਂ ਕਿਉਂਕਿ ਇੱਥੇ ਆਈਬੀ ਦੇ ਲੋਕ ਵੀ ਨੇ ਪੰਜਾਬ ਦੇ ਅੰਦਰ ਇੰਟੈਲੀਜੈਂਸ ਬਿਊਰੋ ਜਿਹਨੂੰ ਸਿੱਧੀ ਸਿੱਧੀ ਗ੍ਰਹਿ ਮੰਤਰੀ ડીਲ ਕਰਦੇ ਨੇ ਇੱਥੇ ਆਫਿਸਿਸ ਐਨਆਈਏ ਦੇ ਵੀ ਨੇ ਔਰ ਪੰਜਾਬ ਸਰਕਾਰ ਦਾ ਵੀ ਇੱਕ ਇੰਟੈਲੀਜੈਂਸ ਵਿੰਗ ਹੈਗਾ ਹੁਣ ਤੱਕ ਔਰ ਸਾਈਬਰ ਵਿੰਗ ਹੈਗਾ ਉਰੇ ADGP ਲਾਏ ਜਾਂਦੇ ਨੇ ਲੇਕਿਨ ਅਫਸੋਸ ਦੀ ਗੱਲ ਹੈਗੀ ਕਿ ਹਜੇ ਤੱਕ ਅਸੀਂ ਉਹ ਵਿਅਕਤੀ ਦੀ ਤਲਾਸ਼ ਨਹੀਂ ਕਰ ਸਕੇ ਮੈਂ ਹੁਣੇ ADGP ਲਾਅ ਐਂਡ ਆਰਡਰ ਨਾਲ ਗੱਲ ਕੀਤੀ ਸੀ ਅਰਪਿੰਦ ਸ਼ੁਕਲਾ ਜੀ ਨਾਲ ਡੀਜੀਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੱਕਿਆ ਔਰ ਮੈਂ ਔਜਲਾ ਸਾਹਿਬ ਨੂੰ ਕਿਉਂਕਿ ਇਹਨਾਂ ਨੂੰ ਵੀ ਉਹ ਈਮੇਲ ਦੀ ਕਾਪੀ ਇਹਨਾਂ ਕੋਲੇ ਹੈਗੀ ਆ ਮੈਂ ਹੋਮ ਅਫੇਅਰ ਕਮੇਟੀ ਦਾ ਮੈਂਬਰ ਆ ਸਟੈਂਡਿੰਗ ਕਮੇਟੀ ਦਾ 22 ਤਰੀਕ ਨੂੰ ਉਹਦੀ ਮੀਟਿੰਗ ਹੈਗੀ ਹੈ ਔਰ ਹੈਵੀ ਸਾਈਬਰ ਕ੍ਰਾਈਮ ਤੇ ਅਸੀਂ ਮਗਰਲੇ ਦਿਨਾਂ ਤੋਂ ਸਾਈਬਰ ਕ੍ਰਾਈਮ ਤੇ ਚਰਚਾ ਕਰ ਰਹੇ ਹਾਂ ਸੀਬੀਆਈ ਦੇ ਲੋਕਾਂ ਨਾਲ ਐਨਆਈਏ ਦੇ ਲੋਕਾਂ ਨਾਲ ਕਿ ਇਹ ਸਾਈਬਰ ਕ੍ਰਾਈਮ ਕਿਉਂ ਵਧ ਰਿਹਾ ਬੈਂਕਸ ਦੇ ਲੋਕਾਂ ਨਾਲ ਸੈਬੀ ਦੇ ਲੋਕਾਂ ਨਾਲ ਏ ਮੈਂ 22 ਤਰੀਕ ਨੂੰ ਅਜਰਾਸ ਅਬਦੁੱਲ ਜਿਹੜੀ ਕੋਲੇ ਚਿੱਠੀ ਆ ਉਹਨੂੰ ਲੈ ਕੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਉਸ ਸਟੈਂਡਿੰਗ ਕਮੇਟੀ ਦੇ ਵਿੱਚ ਇਹ ਗੱਲ ਚੱਕਾਂਗਾ ਕਿ ਇੰਨੀ ਦੇਰੀ ਕਿਉਂ ਹੈ ਇਹਨੂੰ ਇਮੀਡੀਏਟਲੀ ਸਾਨੂੰ ਭਾ ਲੋ ਕਿ ਇਹ ਕੋਣ ਬੰਦਾ ਸਾਨੂੰ ਤਮਕੀ ਭਰੇ ਖੱਤ ਲਿਖ ਰਿਹਾ ਜਾਂ ਚਿੱਠੀ ਲਿਖ ਰਿਹਾ ਨਾਲ ਦੀ ਨਾਲ ਮੈਂ ਇਹਨਾਂ ਨੂੰ ਇੱਕ ਟੈਕਨੀਕਲ ਲੜਕਾ ਹੈਗਾ ਜਿਹੜਾ ਸਾਈਬਰ ਸਿਕਿਉਰਿਟੀ ਦਾ ਕਾਫੀ ਵੱਡਾ ਇੰਟਰਪ੍ਰੈਨਿਅਰ ਹੈਗਾ ਉਹਰੇ ਬਾਰੇ ਵੀ ਮੈਂ ਮੈਨੇਜਰ ਸਾਹਿਬ ਨੂੰ ਉਹਦਾ ਨਾਮ ਦੱਸ ਕੇ ਆਇਆ ना ना दी दी कि ਤੁਸੀਂ ਹੋਰੇ ਨਾਲ ਇੱਕ ਸੰਪਰਕ ਕਰੋ ਤਾਂ ਜੋ ਪਰ ਉਹ ਲਾਅ ਐਂਡ ਆਰਡਰ ਬੀਜੀਪੀ ਨੂੰ ਵੀ ਮੈਂ ਦੱਸਿਆ ਕਿ ਉਹਨਾਂ ਨਾਲ ਸੰਪਰਕ ਕਰੋ ਤਾਂ ਜੋ ਕਿ ਤੁਹਾਡੇ ਕੋਲੇ ਉਹ ਟੂਲਸ ਨਹੀਂ ਹੈ अवेलेबल ਜਾਂ ਤੁਹਾਡੇ ਕੋਲੇ ਟੈਕਨੀਕਲ ਬੰਦੇ ਨਹੀਂ ਹੈ ਉਹ ਵੈਸੇ ਤਾਂ ਇਹ ਨਲਾਇਕੀ ਹੈ ਪੰਜਾਬ ਦੀ ਸਰਕਾਰ ਦੀ ਕਿ ਸਾਈਬਰ ਕ੍ਰਾਈਮ ਦਿਨ ਬਦਨ ਵਧ ਰਿਹਾ ਇਹਨਾਂ ਕੋਲੇ ਟੈਕਨੀਕਲਸ ਬੰਦੇ ਹੀ ਹੋਣਗੇ ਜੇ ਤੁਹਾਨੂੰ ਨਹੀਂ ਸਮਝ ਆ ਰਿਹਾ ਤਾਂ ਉਹ ਪ੍ਰਾਈਵੇਟ ਇੰਟਰਪ੍ਰੀਨਿਅਰ ਨਾਲ ਗੱਲਬਾਤ ਕਰਕੇ ਇਹਰਾ ਜਲਤ ਜੁ ਜਲਦ ਮਸਲਾ ਹੱਲ ਹੋਣਾ ਚਾਹੀਦਾ ਹੋ ਸਕਦਾ ਕੋਈ ਬੇਵਕੂਫ ਹੋਵੇ ਹੋ ਸਕਦਾ ਕੋਈ ਅਗਿਆਨੀ ਹੋਵੇ ਹੋ ਸਕਦਾ ਕੋਈ ਨਸ਼ੇੜੀ ਹੋਵੇ ਲੇਕਿਨ ਹੋ ਸਕਦਾ ਕੋਈ ਸੀਰੀਅਸ ਐਲੀਮੈਂਟ ਵੀ ਹੋਵੇ ਜਿੰਨਾ ਚਿਰ ਉਸ ਵਿਅਕਤੀ ਦਾ ਸਾਨੂੰ ਪਤਾ ਨਹੀਂ ਲੱਗਦਾ ਉਹਨੇ ਚਿਰ ਕੀ ਕਹਿ ਸਕਦੇ ਸੋ ਆਸ ਕਰਦਾ ਹੁਣੇ ਹੁਣੇ ਸਰਕਾਰ ਦੇ ਨੁਮਾਇੰਦੇ ਵੀ ਅੰਦਰ ਪਹੁੰਚੇ ਕਿਦੂ ਪਹਿਲਾ ਪਤਾ ਲੱਗਿਆ ਕਿ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਇਨਾਂ ਦੇ ਕੋਲੇ ਪਿਛਲੇ 6 ਦਿਨ ਪਿਛਲੇ 6 ਦਿਨ ਤੋਂ ਨਹੀਂ ਬੋੜਿਆ ਇਹ ਅਜਲਾ ਸਾਹਿਬ ਨੇ ਜਦੋਂ ਇਸ ਬਾਰੇ ਉਹਨਾਂ ਨੂੰ ਜਾਣਕਾਰੀ ਮਿਲੀ ਪ੍ਰਤਾਪ ਸਿੰਘ ਬਾਜਵਾ ਨੂੰ ਇੱਥੇ ਸੱਦਿਆ ਮੈਨੂੰ ਸੱਦਿਆ ਆਸੇ-ਪਾਸੇ ਹੋਰ ਇਹਨਾਂ ਨੇ ਦਿੱਲੀ ਦੇ ਅੰਦਰ ਪਾਰਲੀਮੈਂਟਰੀਅਨਸ ਨਾਲ ਗੱਲ ਕੀਤੀ ਹੈ ਸੋ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਆਪਦੀ ਸੇਵਾ ਨਿਭਾਉਣੀ ਚਾਹੀਦੀ ਹੈ ਕਿਉਂਕਿ ਇਹ ਗੁਰੂ ਦਾ ਘਰ ਹੈ ਤੇ ਅਸੀਂ ਸਾਰੇ ਇੱਥੇ ਸੇਵਾ ਨਿਭਾਉਣ ਵਾਸਤੇ ਕਰੇ ਇਹ ਸਭ ਦੀ ਆਪਣੀ ਆਪਣੀ ਜ਼ਿੰਮੇਵਾਰੀ ਹੈ ਪਰ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ ਚ ਅਸੀਂ ਉਪਰਾਲਾ ਕਰਕੇ ਉਸ ਵਿਅਕਤੀ ਦਾ ਇਸ ਸ਼ਰਾਰਤੀ ਅੰਸਰ ਦਾ ਜਾਂ ਜੋ ਵੀ ਉਹ ਵਿਅਕਤੀ ਹੈ ਉਹ ਰੋਲਾ ਪਾਵਾਂਗੇ ਔਰ ਪੜਤਾਲ ਕਰਾਂਗੇ ਅੰਕੀ ਅੱਜ ਭਾਜਪਾ ਦੇ ਲੀਡਰ ਆਏ ਸੀ ਉਹਨਾਂ ਨੇ ਕਹਿਣਾ ਸੀ ਕਿ ਪੰਜਾਬ ਸਰਕਾਰ ਸਾਨੂੰ ਕਹਿ ਗਈ ਸੀ ਹੈਲਪ ਕਰਨ ਤਿਆਰ ਆ ਇਹ ਇਸ ਮਾਮਲੇ ਕਹਿਣ ਦੀ ਲੋੜ ਹੈਗੀ ਦੋਸਤੋ ਮੈਂ ਮੈਂ ਤਾਂ ਇਹੀ ਕਹਿਣਾ ਚਾਹਣਾ ਹੈ ਤੁਸੀਂ ਈਡੀ ਜਿੱਥੇ ਮਰਜ਼ੀ ਭੇਜ ਜਿੰਦੇ ਹੋ ਤੁਸੀਂ ਜਿੱਥੇ ਮਰਜ਼ੀ ਸੀਬੀਆਈ ਭੇਜ ਜਿੰਦੇ ਹੋ ਜਿੱਥੇ ਮਰਜ਼ੀ ਤੁਸੀਂ ਆਪਣੀ ਐਨਆਈਏ ਦੇ ਲੋਕ ਭੇਜ ਜਿੰਦੇ ਹੋ ਜਿੱਥੇ ਮਰਜ਼ੀ ਸੀਬੀਆਈ ਜਾ ਸਕਦੀ ਹੈ ਔਰ ਇਹ ਸਾਰੀਆਂ ਏਜੰਸੀਆਂ ਸਾਈਬਰ ਕਰਾਈਂ ਦਾ ਇਹ ਮਸਲਾ ਹੈਗਾ ਸਿੱਧੀਆਂ ਜਾ ਕੇ ਫੜ ਚੀਂ ਔਰ ਖਾਸ ਕਰਕੇ ਹਰਮੰਦਰ ਸਾਹਿਬ ਦਾ ਇਹਦੇ ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਦੋਨੋਂ ਸਰਕਾਰਾਂ ਇਹਦੇ ਚ ਜ਼ਿੰਮੇਦਾਰ ਹੈ ਔਰ ਕਿਸੇ ਨੂੰ ਕਿਸੇ ਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈ ਇਹ ਕੋਈ ਹਾਈ ਕੋਰਟ ਨੇ ਜਾਂ ਸਰਕਾਰ ਨੇ ਪਰਮਿਸ਼ਨ ਨਹੀਂ ਦੇਣੀ ਦੋਸਤੋ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਟੈਰਰਿਜ਼ਮ ਹੈ ਪੰਜਾਬ ਦੇ ਵਿੱਚ ਸਿੱਧੀ ਐਨਆਈਏ ਬੰਦਾ ਚੱਕ ਕੇ ਲੈ ਜਾਂਦੀ ਹੈ ਸਿੱਧੀ ਬਾਰਡਰ ਸਕਿਉਰਿਟੀ ਫੋਰਸਸ ਦਾ 50 ਕਿਲੋਮੀਟਰ ਰੇਡੀਏ ਸੋ ਗੱਲ ਬੀਜੇਪੀ ਵਾਲੇ ਰੈਲੇਵੈਂਟ ਕਰਨ ਜਿਹੜੀ ਗੱਲ ਬੰਦ ਹੀ ਹੈ ਇਹ ਥਾਂ ਦੀ ਕਿਸੇ ਨੂੰ ਪਰਮਿਸ਼ਨ ਲੈਣ ਦੀ ਲੋੜ ਨਹੀਂ ਇਹੋ ਜੇ ਮਸਲੇ ਬਿਕੋਜ਼ ਸਾਈਬਰ ਕ੍ਰਾਈਮ ਹੈ ਇੰਟਰਨੈਸ਼ਨਲ ਲੈਵਲ ਤੋਂ ਸਰਵਰ ਕ੍ਰਾਈਮ ਨਾ ਕਿਥੋਂ ਹੋ ਰਿਹਾ ਉਹਦੇ ਤੇ ਤਾਂ ਕੋਗਨੀਡੈਂਸ ਲੈਣਾ ਹੈ ਕਿਸ ਪ੍ਰਕਾਰ ਦੀ ਪਰ ਸ਼ਰਮ ਇਹਨੂੰ ਇਸ ਕਰਦੀ ਹੈ ਕਿ ਦੋਨਾਂ ਸਰਕਾਰਾਂ ਦਾ ਇਸ ਮੁੱਦੇ ਤੇ ਵੀ ਕੋਈ ਤਾਲਮੇਲ ਹੈ ਜਾਂ ਨਹੀਂ ਹੈ ਔਰ ਕਿਉਂ ਤਮਾਸ਼ਾ ਕਈ ਆਰੀ ਆਰੀ ਤਾਂ ਮੈਨੂੰ ਇਹ ਲੱਗਦਾ ਹੈ ਕਿ ਇਹ ਕੋਈ ਵੱਡੀ ਸਾਜ਼ਿਸ਼ ਦਾ ਵੀ ਅਸੀਂ ਸ਼ਿਕਾਰ ਹੋ ਰਹੇ ਲੱਗਦੇ ਆ ਤਿਆਰੀ ਪਾਰੇ ਸਮਾਂ ਹੰਤੇ ਜਿਆਦੇ ਬਿਹਤਰੀਨ ਦੱਸਿਆ ਜਾਏਗਾ ਕਿ ਕਿੰਨਾ ਏਜੰਸੀਆਂ ਦੇ ਪਿੱਛੇ ਹੱਥ ਹੈਗਾ ਸੋ ਇਹ ਵੱਡੀ ਸਾਜ਼ਿਸ਼ ਦਾ ਵੀ ਪੰਜਾਬ ਛਕਾਰ ਇਹ ਹੁਣੀਆਂ ਘਟਨਾ ਕਰਨ ਤੋਂ ਛਕਾਰ ਹੁੰਦਾ ਨਜ਼ਰ ਆਉਂਦਾ ਮੈਨੂੰ ਕਦੇ ਕਦੇ ਕਿਆ ਉਹ ਹੁਣ ਅਨਮੋਲ ਗਗਨ ਮਾਨ ਦਾ ਕੰਮ ਛੋਟਾ ਇਸ ਮੁੱਦੇ ਤੇ ਬਹੁਤ ਵੱਡਾ ਹੈ ਇਸੇ ਵਾਸਤੇ ਸਵਾਲ ਹੈ ਲੋ ਮੈਨੂੰ ਵੀ ਇਹ ਤਰਹੀਆਂ ਲਗਾਤਾਰ ਆ ਰਹੀਆਂ ਨੇ ਸ਼ਾਇਦ ਇੱਕ ਪਾਸੇ ਪੁਲਿਸ ਕਰੀਅਰ ਕੀ ਇਹ ਕਿਸੇ ਨਦਾਨ ਦਾ ਕੰਮ ਹੋ ਸਕਦਾ ਜਾਂ ਕੋਈ ਹੋਰ ਸਰਦਾਰਤ ਹੋ ਸਕਦੀ ਹੈ ਅਜਿਹੇ ਦੇ ਵਿੱਚ ਵੀ ਹੋਰ ਫੈਲਾ ਹੋ ਸਕਦਾ ਨਹੀਂ ਮੈਂ ਤਾਂ کہہ ਰਿਹਾ ਹੋ ਸਕਦਾ ਕੋਈ ਪਾਗਲ ਹੋਵੇ ਨਸ਼ੇੜੀ ਹੋਵੇ ਨਦਾਨ ਹੋਵੇ ਤੁਸੀਂ ਸਾਹਮਣੇ ਤਾਂ ਲਿਆਓ ਤਾਂ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਹੋ ਸਕਦਾ ਸੀਰੀਅਸ ਐਲੀਮੈਂਟ ਹੋਵੇ ਫੇਲੀਅਰ ਕਿਦਾ ਸਮਝਦੇ ਹੋ ਹਾਂ ਜੀ ਉਹਨਾਂ ਦਾ ਕਿਹੜੀ ਇਨਵੈਸਟੀਗੇਸ਼ਨ ਫੇਲੀਅਰ ਕਿਦਾ 100% ਗਵਰਨਮੈਂਟ ਆਫ ਇੰਡੀਆ ਐਂਡ ਗਵਰਨਮੈਂਟ ਆਫ ਪੰਜਾਬ ਸਭ ਤੋਂ ਵੱਡਾ ਫੇਲੀਅਰ ਗਵਰਨਮੈਂਟ ਆਫ ਪੰਜਾਬ ਦਾ ਐ ਫਿਰ ਗਵਰਨਮੈਂਟ ਆਫ ਇੰਡੀਆ ਦਾ